ਹਾਂਜੀ ਯਾਰ, ਕੀ ਹਾਲ ਚਾਲ ਆ ਸਾਰੇ ਦੋਸਤਾਂ ਮਿੱਤਰਾਂ? ਉਮੀਦ ਕਰਦੇ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਤਾਂ ਲਓ ਵੀ ਮਿੱਤਰੋ, ਰੋਟੀਆਂ ਲਿਆਂਦੀਆਂ ਆਪਾਂ ਚੱਕ ਤੇ ਮੁਰਗੇ ਦਿੰਨੇ ਆਪਾਂ ਛੱਡ। ਆ ਜਾਓ ਜੀ। ਲਓ ਵੀ ਲਓ ਵੀ ਲਓ ਵੀ, ਆਪਾਂ ਪਤਾ ਕੀ ਸੈਟਿੰਗ ਕਰਤੀ ਬਾਈ, ਐਂ ਕਰਦੇ ਆਪਾਂ। ਉਹ ਕਿੱਧਰੋਂ ਬੜੇ ਫਿਰਦੇ ਆ ਤੁਸੀਂ? ਆਪਣੀਆਂ ਜਿਹੜੀਆਂ ਪੁਰਾਣੀਆਂ ਮੁਰਗੀਆਂ ਉਹ ਇੱਥੇ ਅੰਦਰ ਹੁੰਦੀਆਂ ਇਹਦੇ 'ਚ, ਤੇ ਜਿਹੜੇ ਨਵੇਂ ਆ ਉਹ ਇੱਥੇ ਬਾਹਰ ਹੁੰਦੇ ਆ, ਇੰਨੇ ਕੁ ਜਗ੍ਹਾ 'ਚ ਘੁੰਮਦੇ ਫਿਰਦੇ ਰਹਿੰਦੇ ਆ। ਉਹ ਦੇ ਕਿੱਧਰ ਡਰਦੇ ਬੜੀ ਜਾਂਦੇ, ਇਹਨਾਂ ਤੋਂ ਡਰਦੇ ਬਹੁਤ ਆ ਬਾਈ ਉਹ, ਇਹ ਮਾਰਦੀਆਂ। ਆਏ ਆਜੋ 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 ਆਜੋ। ਉਹ ਮੁਰਗੀ ਵੀ ਨਹੀਂ ਚਾਹੇ ਕਿੱਧਰ ਚੜੀ ਬੜੀ ਜਾਂਦੇ, ਦੱਸ ਯਾਰ, ਕਮਾਲ ਦੀ ਹੈ ਗੱਲ। ਇਹਨਾਂ ਨੂੰ ਮੈਂ ਰੋਟੀ ਆ ਆ ਦੇਖੀ, ਉਹ ਦੇਖੋ ਕੇ ਲੈ ਗਈ ਨਾ, ਬਸ ਹੁਣੇ ਉਹ ਢੇੜੇ ਪਾ ਦੇਣੇ ਆ। ਜਾ ਉਹਦੇ ਕੋਲੇ ਖਾ ਲਾ। ਤੇ ਆ ਨਾ ਬਾਈ ਰੋਟੀ ਰਾਟੀ ਨਾ ਇਹ ਉੱਥੋਂ ਆਏ ਕਰਕੇ ਨਾ ਇਹ ਰੋਟੀ ਰਾਟੀ ਘੱਟ ਹੀ ਖਾਂਦੇ ਆ ਇਹ ਦੋਨੇ ਤਿੰਨੇ ਜਣੇ ਨਾ। ਇਹ ਫਾਰਮ ਵਾਲੇ ਆਈ ਹੁੰਦੇ ਕਿਉਂਕਿ ਇੱਕ ਥਾਂ ਖੜੇ ਰਹਿੰਦੇ, ਤੁਹਾਨੂੰ ਪਤਾ ਹਨਾ, ਟਰੇ ਜੀ ਲੱਗੀ ਹੁੰਦੀ ਆ ਤੇ ਫੀਡ ਹੀ ਖਾਈ ਜਾਂਦੇ ਆ, ਇਕੱਲੀ ਫੀਡ ਹੀ ਖਾਂਦੇ ਆ ਇਹ। ਰੋਟੀ ਹੁਣ ਇਹਨਾਂ ਨੂੰ ਅੱਜ ਆਪਣੇ ਕੋਲ ਤੀਜਾ ਦਿਨ ਆ, ਦੇਖ ਲਓ। ਹੁਣ ਅੱਜ ਦੇਖਦਾ ਮੈਂ ਪਾ ਕੇ ਇਹਨਾਂ ਨੂੰ ਰੋਟੀ ਖਾ ਲੈਣ ਤਾਂ ਚੰਗੀ ਗੱਲ। ਆਈਂ ਪਈ ਆ ਰੋਟੀ ਵੀ ਇੱਥੇ ਪਈ ਰਹਿੰਦੇ। ਆਪਣੇ ਵਾਲੀਆਂ ਮੁਰਗੀਆਂ ਢੇੜ ਦਿੰਦੀਆਂ, ਦੇਖ ਲਓ ਤੁਹਾਡੇ ਸਾਹਮਣੇ, ਉਹ ਅੱਧੀ ਖੋਈ ਸੀ ਮੇਰੇ ਤੋਂ, ਸਾਰੀ ਖੋ ਖਾ ਗਿਆ। ਦੇ ਆ ਵੀ ਇਹਨਾਂ ਨੂੰ ਪਾ ਦਿੰਦੇ ਆ। ਆ ਲੈ ਖੜ ਜਾ, ਚੱਕ। ਤੇ ਨਾਲੇ ਵੀ ਬੱਚੇ ਕੱਢਦੇ ਚੱਲ ਕੇ ਬਾਹਰ, ਖੜ ਜੂ, ਧੁੱਪ ਨਿਕਲੀ ਆ, ਦੇਖ ਲਓ ਸੂਰਜ ਕੱਢਦੇ ਆ। ਇੱਕ ਮਿੰਟ, ਇਹਨਾਂ ਨੂੰ ਮੈਂ ਬਾਹਰ ਕੱਢਦਾ। ਓਏ ਆਓ ਇੱਧਰ, ਕਿੱਧਰ ਫਸੇ ਖੜੇ ਆ ਤੁਸੀਂ ਤਿੰਨੇ ਜਣੇ? ਹੈਲੋ, ਬਾਹਰ ਨਿਕਲੋ। ਲਓ ਵੀ ਬਾਈ ਉੱਪਰ ਆ ਗਏ ਆਪਾਂ, ਜਾਨਵਰ ਤੁਹਾਨੂੰ ਦਿਖਾਉਂਦੇ ਬਾਈ। ਕੱਲ ਨਾ ਇੱਕ ਜਾਨਵਰ ਦਾ ਯਾਰ ਘਾਟਾ ਪੈ ਗਿਆ, ਆਪਣਾ ਬੈਠ ਵਾਲਾ ਬੱਚਾ ਸੀਗਾ ਤੇ ਉਹ ਨਾ ਰਾਤ ਕਿਤੇ ਮੈਂ ਲਾਉਣ ਲੱਗਿਆ, ਵੇਖ ਲਗੇ ਛਤਰੀਆਂ ਤੇ, ਪਰ ਹੈ ਨਹੀਂਗਾ। ਰਾਤ ਮੈਂ ਜਦੋਂ ਲਾਉਣ ਲੱਗਿਆ ਤੇ ਉਹ ਉੱਡ ਗਿਆ ਕਿਤੇ, ਇਕੱਲਾ ਹੀ ਸੀਗਾ ਹਨਾ, ਕਿਉਂਕਿ ਉਹ ਸਾਰਿਆਂ ਨੂੰ ਲਾਸਟ ਤੇ ਕੱਲ ਬੈਠਾ ਸੀ। ਬਾਬਾ ਵਧੀਆ ਟਾਈਮ ਉਹਨੇ ਕੀਤਾ, ਸੱਤ ਅੱਠ ਘੰਟੇ ਉੱਡ ਗਿਆ ਵਧੀਆ। ਤੇ ਬਈ ਉਹ ਕਿਤੇ ਨੁੰਨੇ ਵਾਲੇ ਵੀ ਬਾਹਰ ਸੀਗੇ ਹਨਾ, ਉਹ ਉੱਡੇ ਫਿਰਦੇ ਸੀ। ਆਹੋ ਜਿਵੇਂ ਇੱਕ ਆਹ ਚੱਟਾ ਜਿਹਾ ਫਿਰਦਾ, ਆਹ ਵੇਖ ਧੂੰਆਂ ਕਿੱਧਰ ਆ ਜਾਂਦਾ। ਤੇ ਉਹ ਬਈ ਉੱਡ ਗਿਆ, ਨੁੰਨੇ ਵਾਲਿਆਂ ਨਾਲ ਫਿਰਦਾ ਰਿਹਾ, ਨੁੰਨੇ ਵਾਲੇ ਤਾਂ ਸਾਰੇ ਬਹਿ ਗਏ, ਉਹ ਬੈਠਾ ਹੀ ਨਹੀਂ। ਮੈਂ ਛਤਰੀ ਤੇ ਬੰਨਿਆ ਵੀ, ਭੜਕਾਇਆ ਵੀ, ਤੇ ਹੁਣ ਉਹ ਆਇਆ ਹੀ ਨਹੀਂ ਹਜੇ ਤੱਕ। ਦੇਖ ਲਓ, ਪਤਾ ਨਹੀਂ ਰਾਤ ਕਿੱਥੇ ਡਿੱਗ ਪਿਆ, ਪਤਾ ਨਹੀਂ ਕੁੱਤੇ ਬਿੱਲੇ ਨੇ ਚੱਕਤਾ ਤੇ ਪਤਾ ਨਹੀਂ ਆਊਗਾ ਹੁਣ ਕਿ ਨਹੀਂ। ਤੇ ਅੱਜ ਮੈਂ ਕਹਿੰਦਾ ਆਪਾਂ ਨਾ ਰਿਸਕ ਲਈਏ ਹਨਾ, ਚਾਰ ਪੰਜ ਜਿਹੜੇ ਜਾਲ ਚ ਪਾ ਲਗੇ, ਡਾਊਨ ਨੂੰ ਰਹਿਣ ਦੇਗੇ, ਕਿਉਂਕਿ ਬਾਈ ਕੱਲ੍ਹ ਨੂੰ ਹੈਗੀ ਆ ਦੀਵਾਲੀ। ਠੀਕ ਹੈ ਜੀ, ਆ ਲਓ ਇੱਥੇ ਪਾ ਦਿੰਨੇ ਆਪਾਂ ਬੱਚੇ ਕੱਢ ਕੇ।
ਤੇ ਆਹ ਬੱਚਾ ਵੀ ਬਾਈ ਆਪਣਾ ਨਾ, ਇਹ ਵੀ ਵਿਚਾਰਾ ਢਿੱਲਾ ਹੋ ਗਿਆ, ਇਹਨੂੰ ਪਤਾ ਨਹੀਂ ਕੀ ਹੋ ਗਿਆ ਆਹ ਵਾਲਾ। ਬਾਕੀ ਸਾਰੇ ਐਕਟਿਵ ਆ, ਝਾੜੇ ਪਈ ਵੇ ਆ ਸਾਰੇ। ਆਹ ਬਾਈ ਦੋਨੇ ਬੱਚੇ ਕੱਲ ਉੱਡ ਗਏ ਸੀ, ਇੱਕ ਉਹ ਬੈਠਾ, ਇੱਕ ਉਹ ਉਹ ਘੰਡ ਜਿਹੜਾ ਥੱਲੇ ਭੱਜ ਗਿਆ। ਦੋਨੇ ਨਵੇਂ ਉੱਡ ਗਏ ਸੀ ਤਿੰਨੇ, ਇੱਕ ਆਇਆ ਨਹੀਂ ਗਾ ਹਨਾ, ਲਾਲ ਸਿਰਾ ਜਿਹਾ ਇਹਦਾ ਭਾਈ, ਇਹ ਆਹ ਵਾਲੇ ਦਾ ਆ ਜਿਹੜਾ ਉਹ ਮੋਢੇ ਚੱਕੇ ਜਿਹਨੇ ਇਹਨੇ, ਇਹਦਾ ਭਾਈ ਉੱਡ ਗਿਆ, ਉਹ ਨਹੀਂ ਆਇਆ। ਉਹ ਦੋਨੇ ਮੈਂ ਲਾ ਲਏ ਆ। ਘੰਡ ਵਾਲਾ ਛੋਟੇ ਆ ਹਜੇ, ਚੀਕ ਦੇ ਬੱਚੇ ਆ ਬਾਈ, ਆਹ ਵਾਲਾ ਤੇ ਆਹ ਵਾਲਾ ਦੋਨੇ ਸਕੇ ਭਾਈ ਆ। ਇਹ ਆ ਗਏ, ਬਚਤ ਹੋ ਗਈ ਗੱਲ। ਬਾਕੀ ਇਹ ਦੇਖ ਲਓ, ਉਹ ਕਬੂਤਰੀ ਨੇ ਬੱਚੇ ਕੱਢਣ ਵਾਲੇ ਬਾਈ, ਹਜੇ ਕੱਢੂਗੀ ਉਹ ਹਫ਼ਤੇ ਦੇ ਵਿੱਚ ਵਿੱਚ ਕੱਢ ਲੂਗੀ, ਹਫ਼ਤਾ ਕੁ ਲੱਗਦਾ ਉਹਨੂੰ। ਆ ਆ ਗਿਆ ਲੱਗਦਾ, ਆ ਵੀਰੇ, ਹਾਂ ਆ ਗਿਆ ਬਈ, ਆ ਗਿਆ, ਆ ਗਿਆ, ਆ ਆ ਗਿਆ। ਚਲੋ ਕੀ ਵਾਲਾ ਬਈ ਆਪਣੇ ਨਾਲ ਸਬਸਕ੍ਰਾਈਬਰ ਯਾਰ ਮਿਲ ਜਾਂਦੇ ਆ। ਤੇ ਲਓ ਵੀ ਬਾਈ, ਉਹਨੇ ਮਿਲਾਤਾ, ਕਹਿੰਦਾ ਬਲੌਗ ਦੇ ਵਿੱਚ ਦਿਖਾ ਦਗੇ। ਤੇ ਆ ਆ ਗਿਆ ਆਪਣਾ ਪੱਠਾ ਬਾਈ, ਆ ਆ ਗਿਆ। ਇਹਨੂੰ ਆਪਾਂ ਮਿੰਟੋ ਮਿੰਟ ਹੀ ਲਾਈਏ, kabootar ਬਾਚੇ ਬਾਹਰ ਕੱਢ ਕੇ ਮਿੰਟੋ ਮਿੰਟ ਹੀ। ਚਲੋ ਵੀ ਮੁੰਡਿਓ, ਚਲੋ ਵੀ, ਚਲੋ ਵੀ, ਚਲੋ ਵੀ, ਚਲੋ। ਕਿੱਧਰ ਗਏ, ਕਿੱਧਰ ਗਏ? ਆਹੀ ਕੱਢ ਦਿੰਨੇ ਇਕੱਲਾ। ਚੱਲ ਰਲਾ, ਚੱਲ ਏ ਆ ਬਾਤ ਆਪਾਂ ਕਿੱਧਰ ਗਿਆ ਉਹ? ਆ ਰਿਹਾ, ਆ ਜਾਂਦਾ। ਇੱਕ ਦੋ ਹੋਰ ਛੱਡ ਕੇ, ਜੇ ਆ ਛੱਡੇ ਤੇ ਇਹਨਾਂ ਨੇ ਉੱਡ ਜਾਣਾ। ਹਾਂ ਆ ਕੱਢਦੇ ਆ। ਆ ਆ ਸਿਆਣਾ ਪੱਠਾ ਲਾਲ ਸਰਾ ਜਿਹਾ, ਇਹ ਆ ਜਾ ਵੀ ਮੁੰਡਿਆ। ਚੱਕੋ ਬਈ, ਆ ਦੋਨੇ ਕੱਢ ਲਏ ਆਪਾਂ, ਬਾਕੀ ਜਾਲ ਚ ਪਾਉਣ ਵਾਲੇ ਪਾਉਂਦੇ ਆ। ਇਹਨੂੰ ਲਾ ਲਗੇ ਕਿਉਂਕਿ ਰਿਸਕ ਆ ਯਾਰ। ਵਧੀਆ ਮੁੜਿਆ, ਚੱਲ ਮੈਂ ਤਾਂ ਕਿਹਾ ਨਹੀਂ ਮੁੜਦਾ। ਕਿੱਧਰ ਗਿਆ ਹੈ? ਆਹ ਤਾਂ ਕੋਈ ਹੋਰ ਹੀ ਆ। ਆ ਰਿਹਾ, ਆ ਰਿਹਾ ਗਿਆ, ਆ ਵੱਡਾ ਫਿਰਦਾ ਨਾ। ਹਾ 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 ਹਾ। ਉਹ ਵੀ ਆ ਗਿਆ। ਆ ਦੇਖੋ ਕਿਵੇਂ ਕਰਦਾ, ਦੇਖੋ ਦੇਖੋ ਦੇਖੋ। ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ। ਉਹ ਵੀ ਉੱਡ ਗਿਆ ਆਪਣਾ। ਆ ਜਾ, ਆ ਜਾ, ਆ ਜਾ। ਹਾ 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 ਹਾ। ਤੁਹਾਨੂੰ ਫੜ ਕੇ ਦਿਖਾਉਂਦਾ ਮੈਂ ਕਿਹੜਾ ਸੀਗਾ ਇਹ। ਆ ਲਓ ਵੀ ਬਹਿ ਗਿਆ, ਦੂਜਾ ਉੱਡ ਗਿਆ ਆਪਣਾ ਝਾਲਰ ਵਾਲਾ। ਲਓ ਵੀ ਬਾਈ, ਫੜ ਲਿਆ ਆਪਾਂ, ਦਿਖਾਉਣਾ ਤੁਹਾਨੂੰ।
ਲਓ ਜੀ, ਆਹ ਸੀਗਾ ਪੱਠਾ ਆਪਣਾ, ਖੱਟੀਆਂ ਅੱਖਾਂ ਦਾ, ਲਾਲ ਸਿਰਾ ਜਿਹਾ, ਕਾਲੀ ਨੋਕ ਆ। ਤੇ ਇਹ ਹੋ ਗਿਆ ਬਾਈ ਚਾਰ ਛੇ ਛੇ ਕਲੀ ਦਾ ਪੱਠਾ। ਲਓ ਜੀ, ਆਹ ਸੀਗਾ ਬਾਈ ਜਾਨਵਰ ਆਪਣਾ ਰਾਤ ਜਿਹੜਾ ਬਾਹਰ ਕੱਟ ਕੇ ਫੜ ਲਿਆ। ਲਓ ਇਹਨੂੰ ਛੱਡ ਦਿੰਨੇ ਆਪਾਂ ਖੁੱਡੇ 'ਚ।
ਹੈਲੋ, ਮੈਂ ਕਿਹਾ ਵੀ ਜੇ ਤਾਂ ਕੋਠੇ ਉੱਤੇ ਚੜ੍ਹ ਕੇ ਕਿਸੇ ਹੈਗੇ ਤਾਂ ਮਗਰ ਹੀ ਚੜ੍ਹਦਾ, ਤੇ ਜੇ ਗੱਡੀ ਗੁੱਡੀ ਵਾਲਾ ਕੋਈ ਹੋਇਆ ਫੇਰ ਚੁੱਪ ਕਰ।
ਕਿਤੇ ਨਹੀਂ ਬਾਈ, ਮਤਲਬ ਕਿ ਐ ਨਹੀਂ ਕਿਸੇ ਦੇ ਖੁੱਡੇ ਖੱਡੇ ਚੋਂ ਨਹੀਂ ਆਇਆ। ਚੱਲ ਪੁੱਤ ਹੀ। ਚਲੋ ਜੀ, ਤੇ ਇਹ ਬਾਈ ਪੱਠਾ ਹੈਗਾ ਆਪਣੀ ਪਿਆਮੀ ਮੌਜੀ ਕਬੂਤਰੀ ਦਾ, ਆ ਇਹਦਾ
ਫੋਟੋ ਪਾਇਆ ਵੀਡੀਓ ਕਾਲਾਂ ਦੇ ਵੀ ਯਾਰ, ਜੇ ਉਹਨੇ ਕਹਿਣਾ ਵੀ ਸਬੂਤ ਵਿਖਾ,
ਆ ਲੈ,
ਸੈਂਡ ਕਰ ਦੂੰਗਾ ਤੇਰਾ। ਆਹ ਵੇਖ ਬਈ,
ਠੀਕ ਹੈ ਨਾ, ਇਹਦਾ ਪੱਠਾ ਇਹ ਤੇ ਹੈਗਾ।
ਫੇਰ ਜਿੰਦਾ
ਇਹ ਹੁਣ ਗਿਆ ਕਿੱਧਰ ਕਿੱਧਰ ਗਿਆ, ਕਿੱਧਰ ਗਿਆ, ਕਿੱਧਰ ਗਿਆ, ਕਿੱਧਰ ਗਿਆ, ਕਿੱਧਰ ਗਿਆ, ਕਿੱਧਰ ਗਿਆ। ਆਹ ਦੇ ਬੈਠਾ ਪੀਲੀ ਠੱਲ ਵਾਲਾ ਆ ਰਿਹਾ,
ਦੂਜੇ ਦਾ ਨਹੀਂ ਮੈਨੂੰ ਪਤਾ ਲੱਗਿਆ ਯਾਰ, ਦੂਜਾ ਬਿੱਲਾ ਜਿਹਾ ਕਿਹੜਾ ਕਹਿੰਦਾ।
ਆ ਜਿਹੜਾ ਖੁਰਕੀ ਜਾਂਦਾ ਇਹ ਆਇਆ ਹੁਣੇ, ਇਹਦਾ ਪੱਠਾ ਇਹ ਇੱਕੋ ਜਿਹੇ ਨਾ ਮਾਂ ਪੁੱਤ।
ਹਾਂ,
ਤੇ ਬਾਕੀ ਦੇਖ ਲਓ ਬਾਈ ਸਾਰੇ ਬੱਚੇ ਐਕਟਿਵ ਆ। ਆ ਜਿਹੜੇ ਦੋ ਉੱਡ ਗਏ ਵੀ ਫੜ ਕੇ ਤਾੜਦੇ ਆਪਾਂ, ਜਾਨਵਰ ਬੰਨ੍ਹਦੇ ਉਧਰਲੇ ਖੁੱਡੇ ਚੋਂ। ਇੱਕ ਮਿੰਟ ਆ ਆ ਲੈ,
ਕੋਲੇ ਹੀ ਖੜਦਾ, ਜਾ ਕੇ ਕਹਿ ਦੇ ਤੂੰ ਕਿ ਹੈਪੀ ਬਈ ਹਨਾ ਵੀ ਕਿੱਥੇ ਕਿ ਆ ਗਿਆ। ਮੈਂ ਐਂ ਨਾਲੇ ਗੱਲ ਕਰੀ ਚੱਲ, ਕੋਲੇ ਹੀ ਜਾ ਵੜਾ ਮੋਟਰਸਾਈਕਲ ਨੂੰ ਲੋਕ ਲਾ ਕੇ। ਹਾਂ,
ਉਹਦੇ ਉਹਦੇ ਮੁਰਗੀਆਂ ਮਾਰਦੀਆਂ, ਉਹ ਦੇਖੋ ਉਧਰ
ਅੱਛਾ
ਦਿਖਾਉਣਾ ਅੱਜ ਮੈਂ ਤੁਹਾਨੂੰ। ਆਹ ਦੇਖੋ ਇਧਰ ਕਾਲੀ ਮੁਰਗੀ ਨੇ ਨਾ ਭਜਾਏ ਆ ਉਹ ਸਾਰੇ ਤਿੰਨੇ, ਨਵਿਆਂ ਨੂੰ ਮਾਰਦੀਆਂ ਯਾਰ, ਪਤਾ ਨਹੀਂ ਕੀ ਚੱਕਰ ਇਹਨਾਂ ਨੂੰ ਹੁੰਦਾ।
ਠੀਕ ਆ, ਠੀਕ। ਹੁਣ ਅੱਡੇ ਤੇ ਕਿੱਥੇ ਆ?
ਇੱਥੋਂ ਨਾ ਬਈ ਇੱਕ ਇੱਕ ਬੱਚਾ ਹੀ ਰਿਹਾ ਇਹਨਾਂ ਦਾ।
ਅੱਛਾ,
ਬਾਕੀ ਨਾ ਆ ਭੂਰੀ ਨੂੰ ਪਤਾ ਨਹੀਂ ਕੀ ਲੰਗੜੀ ਹੋ ਗਈ ਵਿਚਾਰੀ, ਪਤਾ ਨਹੀਂ ਇੱਕ ਦਿਨ ਇਹਨੇ ਕੀ ਮਰਾ ਲਿਆ।
ਚੱਲ ਵੇਖ ਲੈ ਮਾੜਾ ਜਿਹਾ ਮਾਰਦਾ ਮੋਟਰਸਾਈਕਲ ਕੋਲੇ ਆਉਣਾ ਨਹੀਂ ਤੂੰ ਕਿੱਥੇ ਕਿਤੇ ਆ ਗਿਆ, ਬਸ ਐਂ ਕਹਿ ਦੀ।
ਅਬ kabootar ਨਾ ਕੋਈ ਨਿਕਲ ਜੇ ਹੈਪੀ। ਆ ਰਿਹਾ ਰਸਤਾ, ਇਹਨੂੰ ਬੰਨ੍ਹਦੇ ਆਪਾਂ, ਭੜਕਾਉਂਦੇ ਆ। ਤੇ ਇਹਨਾਂ ਦੇ ਆਂਡੇ ਰੱਖਣ ਵਾਲੇ ਆ, ਧਰਦੇ ਹੀ ਨਹੀਂ ਪਤੰਦਰ ਦੇ, ਪਤਾ ਹੀ ਨਹੀਂ ਕੀ ਚੱਕਰ ਹੈ ਯਾਰ ਇਹਨਾਂ ਨੂੰ। ਬਹੁਤ ਟਾਈਮ ਹੋ ਗਿਆ ਝਾੜੇ ਪਏ, ਪਤਾ ਨਹੀਂ। ਦੱਸਿਓ ਬਾਈ ਇਹ ਵੀ ਕਮੈਂਟ ਕਰਕੇ ਵੀ ਝਾੜੇ ਦਾ ਵੀ ਚੱਕਰ ਹੁੰਦਾ। ਆ ਆਪਣੇ ਇਹਨਾਂ ਦਾ ਬੱਚਾ ਵਾ, ਠੀਕ ਹੈ ਜੀ, ਆਹ ਲੈ ਇਹ ਮੌਜੇ ਦਾ। ਤੇ ਉਦੋਂ ਬਾਅਦ ਆ ਜਿਹੜਾ ਬੱਚਾ ਵਾ ਇਹ ਕਿੱਧਰ ਲੰਘ ਗਿਆ? ਆ ਰਿਹਾ ਗਲਾ ਚੀਨਾ ਇੱਥੋਂ ਵਾਲੇ ਰੱਖਣੇ ਵਾਲਾ ਥੱਲੇ ਡਿੱਗ ਪਿਆ। ਮੈਂ ਚੜਾਉਂਦਾ ਫੇਰ ਡਿੱਗ ਪੈਂਦਾ, ਮੈਂ ਕਿਹਾ ਰਿਸਕ ਹੀ ਹਨਾ। ਤੇ ਹੁਣ ਆਪਾਂ ਪਤਾ ਕੀ ਕਰਦੇ ਆਂ, ਹੈ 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 ਇੱਧਰ ਉੱਠ ਗਿਆ। ਉਹਨੂੰ ਬਾਈ ਤਾੜਦੇ ਸੀ ਬੱਚਾ ਜੋ ਫੇਰ ਉੱਡ ਗਿਆ। ਚਲੋ ਜਿਹੜੇ ਮੇਨ ਡਰ ਸੀਗਾ ਜਿਹੜਾ ਰਾਤ ਬੱਟ ਬਾਹਰ ਕੱਟੀ ਉਹ ਆ ਗਿਆ। ਦੋ ਨਵੇਂ ਬੱਚੇ ਜਿਹੜੇ ਤੁਹਾਨੂੰ ਮੈਂ ਦਿਖਾਏ ਨਿੱਕੇ ਹਨਾ, ਉਹ ਦੋਨੇ ਲੱਗ ਗਏ ਬਾਈ ਕੱਲ ਪਹਿਲੇ ਦਿਨ ਹੀ ਉੱਡ ਗਏ ਸੀ, ਤਿੰਨੇ ਚਾਰੇ ਨਵੇਂ ਵਾਵਾ ਆ ਗਏ। ਚਲੋ ਆ ਗਏ ਸੀਗੇ ਹਨਾ ਇੱਥੇ ਨੇੜੇ ਤੇੜੇ, ਇੱਥੇ ਬਹਿ ਗਏ ਸੀ ਮਨਦੀਪ ਕੀ ਮਾਮਟੀ ਵਰਗੀ ਤੇ ਬਹਿਣ ਲੱਗੇ, ਛਤਰੀ ਦੇ ਬਹਿਣ ਲੱਗੇ, ਇੱਥੇ ਡਿੱਗ ਪਏ ਸੀਗੇ ਨੇੜੇ ਤੇੜੇ ਆ ਗਏ ਆ ਦੋਨੇ। ਤੇ ਅੱਜ ਹੁਣ ਆਪਣਾ ਦੋ ਦਿਨ ਦੀਵਾਲੀ ਦਾ ਰਿਸਕ ਆ ਹਨਾ, ਕਿਉਂ ਆਹ ਦੇਖ ਲਓ ਮੌਸਮ ਤੁਹਾਡੇ ਸਾਹਮਣੇ ਕਿਹੋ ਹੋਇਆ, ਕਿਵੇਂ ਦਾ ਹੋਇਆ ਵਾ। ਆਹ ਦੇਖੋ ਹਜੇ ਦੀਵਾਲੀ ਨਾ ਕੱਲ੍ਹ ਨੂੰ ਆ ਬਾਈ, ਤੇ ਧੂੰਆਂ ਧੂੰਆਂ ਜਿਹਾ ਦੇਖੋ ਕਿਵੇਂ ਕਿਵੇਂ ਹੋਇਆ ਵਾ। ਲੈ ਹੋਰ ਹੀ ਘਸਮੈਲਾ ਜਿਹਾ ਹੋਇਆ ਵਾ ਮੌਸਮ ਸਾਰਾ, ਸਾਫ਼ ਨਹੀਂਗਾ। ਜੇ ਮੀਂਹ ਪਊਗਾ ਨਾ ਦੀਵਾਲੀ ਤੋਂ ਬਾਅਦ ਥੋੜਾ ਜਿਹਾ ਹਨਾ, ਹਲਕਾ ਜਿਹਾ, ਤੇ ਉਹ ਕਣੀਆਂ ਨੇ ਧੂੰਆਂ ਜਿਹਾ ਬਿਠਾਉਣਾ ਹੈ ਸਾਰਾ ਥੱਲੇ, ਤੇ ਨਹੀਂ ਤਾਂ ਹੀ ਰਹਿਣਾ ਇਹ, ਐਂ ਲੱਗਣਾ ਵੀ ਜਿਵੇਂ ਧੁੰਦ ਪੈਣ ਲੱਗ ਗਈ ਆ ਪਹਿਲਾਂ ਹੀ ਐਡਵਾਂਸ ਹੀ। ਚਲੋ ਕੋਈ ਨਹੀਂ ਬਾਈ, ਜਿਹੜੇ ਆਹ ਜਿਹੜੇ ਦੋ ਉੱਡੇ ਫਿਰਦੇ ਇਹਨਾਂ ਨੂੰ ਮੈਂ ਲਾ ਲੈਣਾ ਹਨਾ। ਹਾਂ ਵੀ ਲਿਆ, ਲਓ ਜੀ ਕੱਪ ਆਪਾਂ ਕੁੱਜੀਆਂ ਭਰ ਦਈਏ ਮਿੰਟੋ ਮਿੰਟੀ। ਲਓ ਬਾਈ, ਬਹੁਤ ਮਿਹਨਤ ਦੇ ਬਾਅਦ ਬਈ ਇਹ ਵੀ ਦੋਨੇ ਫੜ ਲਏ ਆਪਾਂ। ਇੱਕ ਤਾਂ ਆ ਰਿਹਾ, ਆਹ ਉੱਡਿਆ ਸੀ ਝਾਲਰ ਵਾਲਾ ਦੇ, ਆ ਬੈਠਾ ਨਾ ਇੱਧਰ ਦੇਖ ਓਏ ਭੋਲੂ। ਤੇ ਹੋਰ ਦੂਜਾ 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 ਆ ਰਿਹਾ, ਆ ਰਿਹਾ, ਫੜ ਲਏ ਬਈ ਦੋਨੇ। ਹੁਣ ਨਾ ਆਪਾਂ ਇਹਨੂੰ ਬਾਅਦ ਲਾ ਦਈਏ। ਤੇ ਠੀਕ ਹੈ ਬਈ, ਇਹ ਵੀਡੀਓ ਤੋਂ ਇੱਥੇ ਐਂਡ ਕਰ ਦਿੰਦੇ। ਜਿਹੜੇ ਆਪਣੇ ਚੈਨਲ ਨਾਲ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਜੂਸ ਵੀਡੀਓ। ਬਾਏ ਮਿੱਤਰੋ, ਗਰਮੀ ਬਹੁਤ ਹੈ।